ਮੇਰਾ ਨਾਮ ਹੇਮੰਤ ਪਾਹਵਾ, ਮੈਂ ਰਾਜਪੁਰਾ ਜ਼ਿਲ੍ਹਾ ਪਟਿਆਲਾ ਦਾ ਰਹਿਣ ਵਾਲਾ ਤੇ ਮੇਰੀ ਡਿਊਟੀ ਪਿੰਡ ਬਿੰਜਲ ਬਤੌਰ ਫਾਰਮੇਸੀ ਆਫੀਸਰ ਲੱਗੀ ਹੈ। ਸਾਡਾ ਬਲੋਕ ਦੂਧਨ ਸਾਦਾ ਪੈਂਦਾ। ਸਾਡੀ ਫਾਰਮੇਸੀ ਜਿਹੜੀ ਮੇਰੇ ਕੋਲ ਹੈਗੀ 80 ਤਰ੍ਹਾਂ ਦੀ ਦਵਾਈਆਂ ਉਰੇ ਬਿਲਕੁਲ ਮੁਫਤ ਹੈ। ਉਰੇ ਸਾਡਾ ਸਟਾਕ ਹੁੰਦਾ ਜਿਹੜਾ ਬਿਲਕੁਲ ਇਨਵੈਂਟਰੀ ਪ੍ਰੋਪਰ ਚੱਲਦੀ ਹੈ। ਸਾਨੂੰ ਜਿਹੜੇ ਕਿ ਸਰਕਾਰ ਦੇ ਸਖਤ ਹੁਕਮ ਹੈ ਵੀ ਉਰੇ ਦਵਾਈ ਖਤਮ ਨਹੀਂ ਹੋਣ ਦੇਣੀ। ਜੇ ਸਾਡੇ ਕੋਲ ਦਵਾਈ ਖਤਮ ਹੁੰਦੀ ਹੈ ਤਾਂ ਅਸੀਂ ਬਲੋਕ ਤੋਂ ਆਪਣੇ ਦੂਧਨ ਸਾਦਾ ਤੋਂ ਦਵਾਈ ਲੈ ਕੇ ਆ ਜਾਂਦੇ ਹਾਂ, ਕਿਉਂਕਿ ਉਰੇ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਸਾਡੇ ਸੀਐਮ ਸਾਹਿਬ ਨੇ, ਉਹਨਾਂ ਨੂੰ ਹੈਲਥ ਬਾਰੇ ਸਭ ਤੋਂ ਜ਼ਿਆਦਾ ਚਿੰਤਾ ਹੁੰਦੀ ਹੈ ਵੀ ਉਰੇ ਹੈਲਥ ਕੇਅਰ ਜਿਹੜਾ ਉਹਨਾਂ ਨੇ ਪ੍ਰਮੁੱਖ ਰੱਖਿਆ ਹੋਇਆ। ਜਿਹੜਾ ਜਿੱਥੇ ਸਾਡੀ ਡਿਊਟੀ ਹੈ ਬਿੰਜਲ, ਇੱਥੇ ਦੇ ਪੇਸ਼ੈਂਟ ਜਿਹੜੇ ਪਹਿਲਾਂ ਜਾਂਦੇ ਸੀ ਹਰਿਆਣਾ 'ਚ ਜਾਂਦੇ ਸੀ, ਇਸਮਾਇਲਾਬਾਦ ਉਰੇ 10 ਕੁ ਕਿਲੋਮੀਟਰ ਪੈਂਦਾ ਹਰਿਆਣਾ 'ਚ, ਉੱਥੇ ਜਾਂਦੇ ਸੀ ਆਪਣੇ ਇਲਾਜ ਵਾਸਤੇ, ਜਿਹੜਾ ਉਹਨਾਂ ਨੂੰ ਬਹੁਤ ਮਹਿੰਗਾ ਪੈਂਦਾ ਸੀ। ਉੱਥੇ ਸਾਰੇ ਪ੍ਰਾਈਵੇਟ ਨੇ, ਉੱਥੇ ਕੋਈ ਸਰਕਾਰੀ ਨਹੀਂ ਹੈ। ਜਿਹੜਾ ਆਮ ਆਦਮੀ ਕਲੀਨਿਕ ਉਰੇ ਆਪਣਾ ਬਿੰਜਲ 'ਚ ਖੁੱਲ੍ਹਿਆ, ਇਸ ਕਰਕੇ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਸੌਖਾ ਹੋ ਗਿਆ। ਤੇ ਉਰੇ ਸਾਡੇ ਆਮ ਆਦਮੀ ਕਲੀਨਿਕ 'ਚ ਟੈਸਟ ਹੈ ਜਿਹੜਾ ਬਿਲਕੁਲ ਫ੍ਰੀ ਕੀਤਾ ਜਾਂਦਾ, ਜਿਹਦੀ ਰਿਪੋਰਟ ਅਗਲੇ 24 ਘੰਟੇ ਦੇ ਅੰਦਰ ਅੰਦਰ ਅਸੀਂ ਪੇਸ਼ੈਂਟ ਨੂੰ ਦੇ ਦਿੰਦੇ ਹਾਂ ਤੇ ਰਿਪੋਰਟ ਦੇਖ ਕੇ ਸਾਡੇ ਜਿਹੜੇ ਡਾਕਟਰ ਸਾਹਿਬ ਹੈ ਉਹ ਅੱਗੇ ਮੈਡੀਸਿਨ ਪ੍ਰਿਸਕ੍ਰਾਈਬ ਕਰਦੇ ਆ। ਜਿਹੜੀ 80 ਤਰ੍ਹਾਂ ਦੀ ਮੈਡੀਸਿਨ ਹੈ ਉਰੇ ਸਾਡੇ, ਉਹ 80 ਤਰ੍ਹਾਂ ਦੀ ਮੈਡੀਸਿਨ 'ਚ ਮੇਨ ਮੇਨ ਸਾਰੀ ਦਵਾਈਆਂ ਆ ਜਾਂਦੀਆਂ, ਜਿਵੇਂ ਕਿ ਐਂਟੀਬਾਇਓਟਿਕ ਹੋ ਗਏ, ਈਅਰ ਡ੍ਰੌਪਸ ਹੋ ਗਏ, ਆਈ ਡ੍ਰੌਪਸ ਹੋ ਗਏ, ਆਪਣੇ ਕਫ ਸਿਰਪ ਵਗੈਰਾ ਹੋ ਗਏ, ਪੈਰਾਸੀਟਾਮੋਲ ਹੋ ਗਏ, ਪੇਨ ਕਿਲਰਸ ਹੋ ਗਈਆਂ, ਪੇਨ ਕਿਲਰ ਟਿਊਬਸ ਹੋ ਗਈਆਂ ਆਪਣੀਆਂ, ਡੋਕਸੀਸਾਈਕਲਿਨ ਟਿਊਬ ਆਪਣੇ ਕੈਪਸੂਲ ਹੋ ਗਏ, ਜਿਹੜੇ ਕਿ ਬਤੌਰ ਜਿਹੜੀ ਵੀ ਹਰ ਬਿਮਾਰੀ 'ਚ ਆਪਣੇ ਐਂਟੀਬਾਇਓਟਿਕ ਯੂਜ਼ ਹੁੰਦੇ ਆ, ਉਹ ਆਪਣੇ ਕੋਲ ਸਾਰੇ ਅਵੇਲੇਬਲ ਹੋ ਜਾਂਦੇ ਆ। ਜਿਵੇਂ ਕਿਸੇ ਦੇ ਚੋਟ ਲੱਗ ਜਾਂਦੀ ਹੈ ਤਾਂ ਉਹਦੇ ਉਰੇ ਪੱਟੀਆਂ ਵੀ ਉਰੇ ਸਾਰੀ ਮੁਫਤ ਕੀਤੀਆਂ ਜਾਂਦੀਆਂ। ਉਰੇ ਡਾਕਟਰ ਸਾਹਿਬ ਜਿਹੜੇ ਸਾਡੇ ਨੇ MBBS ਕਰੀ ਵੀ ਹੁੰਦੀ ਆ ਉਹਨਾਂ ਨੇ, ਤਾਂ ਉਹ ਬਿਲਕੁਲ ਮਤਲਬ ਰੈਡੀ ਹੁੰਦੇ ਆ ਇਸ ਚੀਜ਼ ਨੂੰ ਵੀ ਕੋਈ ਪੇਸ਼ੈਂਟ ਸਾਡੇ ਕੋਲ ਆਉਂਦਾ ਤਾਂ ਉਹਦੀ ਬਿਲਕੁਲ ਇਲਾਜ ਉਹਦਾ ਪ੍ਰੋਪਰ ਹੋਵੇ। ਮੈਂ ਸੀਐਮ ਭਗਵੰਤ ਮਾਨ ਜੀ ਦਾ ਫੇਰ ਇੱਕ ਵਾਰ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਰੋਜ਼ਗਾਰ ਦਿੱਤਾ ਤੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।